ਨਸ਼ਾ ਤਸਕਰਾਂ ਖਿਲਾਫ ਬੋਲਣ ਦੀ ਮਿਲੀ ਤਾਲਿਬਾਨੀ ਸਜ਼ਾ। ਸ਼ਰੇਆਮ ਵੱਢ ਦਿੱਤਾ ਨੌਜਵਾਨ।
ਜਲਦੀ ਚੱਕੋ ਯਾਰ।
ਤੇਜ਼ਧਾਰ ਹਥਿਆਰ ਨਾਲ ਦਿੱਤਾ ਵਾਰਦਾਤ ਨੂੰ ਅੰਜਾਮ। ਹਥਿਆਰ ਲਹਿਰਾਉਂਦੇ ਬਦਮਾਸ਼ਾਂ ਦੀ ਸੀਸੀਟੀਵੀ ਆਈ ਸਾਹਮਣੇ।
ਹੁਣ ਗੱਲ ਉਸ ਨੌਜਵਾਨ ਦੀ ਕਰਦੇ ਹਾਂ ਜਿਸ ਨੂੰ ਨਸ਼ਾ ਤਸਕਰਾਂ ਦਾ ਵਿਰੋਧ ਕਰਨ ਦੀ ਕੀਮਤ ਚੁਕਾਣੀ ਪਈ ਹੈ। ਇਹ ਨੌਜਵਾਨ ਫਿਲਹਾਲ ਹਸਪਤਾਲ 'ਚ ਜ਼ੇਰੇ ਇਲਾਜ ਹੈ, ਇਨਸਾਫ ਦੀ ਮੰਗ ਕਰ ਰਿਹਾ ਹੈ। ਜੀ ਹਾਂ, ਇਸ ਨੌਜਵਾਨ ਤੇ ਕਥਿਤ ਤੌਰ ਤੇ ਨਸ਼ਾ ਤਸਕਰਾਂ ਨੇ ਜਾਨਲੇਵਾ ਹਮਲਾ ਕਰ ਦਿੱਤਾ ਅਤੇ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ।
ਜੀ ਹਾਂ, ਚਿੱਟੇ ਦਿਨ ਦਿਨ ਦਹਾੜੇ ਇਸ ਨੌਜਵਾਨ ਤੇ ਕੁਝ ਬਦਮਾਸ਼ਾਂ ਵੱਲੋਂ ਧਾਵਾ ਬੋਲ ਦਿੱਤਾ ਗਿਆ, ਜਾਨਲੇਵਾ ਹਮਲਾ ਕੀਤਾ ਗਿਆ। ਜਾਣਕਾਰੀ ਮੁਤਾਬਕ ਸ਼ਰੇਆਮ ਗਲੀਆਂ 'ਚ ਹਥਿਆਰ ਲਹਿਰਾ ਰਹੇ ਇਹਨਾਂ ਬਦਮਾਸ਼ਾਂ ਵੱਲੋਂ ਪਹਿਲਾਂ ਇਸ ਪੀੜਤ ਨੌਜਵਾਨ ਨੂੰ ਅਗਵਾ ਕੀਤਾ ਗਿਆ, ਫਿਰ ਇਸ ਨੌਜਵਾਨ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ। ਤੇਜ਼ਧਾਰ ਹਥਿਆਰਾਂ ਨਾਲ ਨੌਜਵਾਨ ਨੂੰ ਸ਼ਰੇਆਮ ਵੱਢਿਆ ਗਿਆ। ਨੌਜਵਾਨ ਦੇ ਹੱਥ, ਪੈਰ ਅਤੇ ਢਿੱਡ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਕਾਰਨ ਨੌਜਵਾਨ ਖੂਨ ਨਾਲ ਲਥਪਥ ਹੋ ਕੇ ਹੇਠਾਂ ਡਿੱਗ ਗਿਆ। ਇਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਕਿ ਨੌਜਵਾਨ ਨੂੰ ਗੋਲੀ ਤੱਕ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਖੂਨੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਕੁਝ ਲੋਕਾਂ ਵੱਲੋਂ ਪੀੜਤ ਨੌਜਵਾਨ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਸ ਦਾ ਇਲਾਜ ਚੱਲ ਰਿਹਾ ਹੈ। ਸ਼ਰੇਆਮ ਗੁੰਡਾਗਰਦੀ ਦੀ ਇਹ ਵਾਰਦਾਤ ਸਾਹਮਣੇ ਆਈ Kapurthala ਤੋਂ। ਜਾਣਕਾਰੀ ਮੁਤਾਬਕ ਜਿਹੜੇ ਬਦਮਾਸ਼ਾਂ ਵੱਲੋਂ ਇਸ ਨੌਜਵਾਨ ਤੇ ਹਮਲਾ ਕੀਤਾ ਗਿਆ, ਇਹ ਕੋਈ ਹੋਰ ਨਹੀਂ ਬਲਕਿ ਕਥਿਤ ਨਸ਼ਾ ਤਸਕਰ ਨੇ। ਇਹਨਾਂ ਵੱਲੋਂ ਕਥਿਤ ਨਸ਼ਾ ਤਸਕਰੀ ਦਾ ਕਾਰੋਬਾਰ ਕੀਤਾ ਜਾ ਰਿਹਾ ਹੈ। ਇਸ ਨੌਜਵਾਨ ਵੱਲੋਂ ਇਹਨਾਂ ਮੁਲਜ਼ਮਾਂ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਸੀ, ਪਰ ਪੁਲਿਸ ਵੱਲੋਂ ਮੁਲਜ਼ਮਾਂ ਖਿਲਾਫ ਤਾਂ ਕੋਈ ਕਾਰਵਾਈ ਨਹੀਂ ਕੀਤੀ ਗਈ, ਪਰ ਕਥਿਤ ਤਸਕਰਾਂ ਵੱਲੋਂ ਨੌਜਵਾਨ ਨੂੰ ਜ਼ਰੂਰ ਤਾਲਿਬਾਨੀ ਸਜ਼ਾ ਦਿੱਤੀ ਗਈ। ਸ਼ਰੇਆਮ ਗਲੀਆਂ 'ਚ ਘੜੀਸ ਘੜੀਸ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਟੁੱਕ ਕਰ ਦਿੱਤੀ ਗਈ। ਜੀ ਹਾਂ, ਦੱਸਿਆ ਤਾਂ ਇਹੀ ਜਾ ਰਿਹਾ ਹੈ। ਵਾਰਦਾਤ ਤੋਂ ਬਾਅਦ ਹਸਪਤਾਲ 'ਚ ਪਏ ਇਸ ਨੌਜਵਾਨ ਵੱਲੋਂ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਉੱਥੇ ਹੀ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਉਹਨਾਂ ਨੇ ਆ ਕੇ ਮੈਨੂੰ ਘੇਰ ਲਿਆ, ਦਾਤਰ ਇਹਨਾਂ ਦੇ ਕੋਲ ਸੀਗਾ। ਇਹ ਮੈਨੂੰ ਘੇਰ ਕੇ ਚਾਰ ਬੱਤੀ ਚੌਂਕ ਵੱਲ ਲੈ ਗਏ। ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਉੱਥੇ ਬੰਦੇ ਸੱਦੇ ਹੋਏ ਸੀਗੇ, ਪੰਜ ਸੱਤ ਜਾਣਿਆਂ ਨੇ ਨਾ ਉੱਥੇ ਆ ਗਏ ਮਿੰਟੋ ਮਿੰਟੀ ਦਾਤਰ ਲੈ ਕੇ ਮੈਨੂੰ ਦਾਤਰਾਂ ਨਾਲ ਵੱਢਿਆ। ਉਸ ਤੋਂ ਬਾਅਦ ਕਹਿੰਦੇ ਤੈਨੂੰ ਤੇ ਮਾਰ ਦਿੱਤਾ ਵਾ, ਹੁਣ ਅਸੀਂ ਦਾਰੇ ਨੂੰ ਵੀ ਮਾਰਨਾ ਵਾ ਅਤੇ ਜਿਹੜਾ ਤੇਰੇ ਪਿੱਛੇ ਆਇਆ ਉਹਨੂੰ ਵੀ ਅਸੀਂ ਮਾਰ ਦੇਣਾ ਵਾ। ਇਹ ਕਰਦਿਆਂ ਮੈਨੂੰ ਦੇਖੋ ਉਹਨਾਂ ਨੇ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ। ਇੱਕ ਹਿਸਾਬ ਦਾ ਜਾਨੋਂ ਮਾਰ ਹੀ ਗਏ ਸੀਗੇ। ਉਹ ਕਹਿੰਦੇ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ, ਇਹਨੂੰ ਮਾਰ ਦਿਓ। ਇਹ ਗੱਲ ਹੋਈ ਅਤੇ ਇਹਨਾਂ ਨੇ ਮੈਨੂੰ ਪੂਰਾ ਹੀ ਵੱਢ ਦਿੱਤਾ। ਪੂਰੇ ਮੇਰੇ ਹੱਥ ਵੱਢੇ ਗਏ ਦੋਨੇ, ਬੱਖੀ 'ਚ ਮੇਰੇ ਛੁਰਾ ਮਾਰਿਆ ਗਿਆ, ਘੱਟੋ ਘੱਟ 1.5 ਇੰਚੀ ਦਾ ਡੂੰਘ ਪਿਆ, ਲੱਤ ਮੇਰੀ ਵੱਢੀ ਗਈ ਆ। ਹਜੇ ਡਾਕਟਰ ਕਹਿੰਦੇ ਹਜੇ ਤੂੰ ਸਹੀ ਨਹੀਂ ਹੈਗਾ। ਤੇ ਪਹਿਲਾਂ ਵੀ ਚਿੱਟੇ ਦੇ ਕਿੱਲੋ ਕਿੱਲੋ ਦੇ ਮੁਕੱਦਮੇ ਦਰਜ ਵਾ, 10-10 ਸਾਲ ਸਜ਼ਾ ਹੋਈ ਹੋਈ ਇਹਨਾਂ ਨੂੰ, 307 ਦੇ ਪਤਾ ਨਹੀਂ ਕਿੰਨੇ ਮੁਕੱਦਮੇ ਦਰਜ ਆ।
ਜਾਣਕਾਰੀ ਮੁਤਾਬਕ ਜ਼ਖਮੀ ਹਾਲਤ 'ਚ ਕਮਲ ਨਾਮ ਦੇ ਇਸ ਨੌਜਵਾਨ ਨੂੰ ਜਿਸ ਸ਼ਖਸ ਵੱਲੋਂ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਉਸ ਨੂੰ ਵੀ ਹੁਣ ਬਦਮਾਸ਼ਾਂ ਵੱਲੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਹਰਮਿੰਦਰ ਸਿੰਘ ਨਾਮ ਦੇ ਇਸ ਸ਼ਖਸ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਚਿੱਟੇ ਦੇ ਪਰਚੇ ਆ ਇਹਨਾਂ ਦੇ, ਦੜੇ ਸੱਟੇ ਦੇ ਪਰਚੇ ਆ ਇਹਨਾਂ ਦੇ ਉੱਤੇ, ਤਾਂ ਇਹਨਾਂ ਨੂੰ ਵੀ ਅਸੀਂ ਇੱਥੇ ਗੁੰਡਾ ਰਾਜ ਕਰੀਏ। ਤਾਂ ਹਸਪੀਟਲ ਬੈਠੇ ਨੂੰ ਮੈਨੂੰ ਫੋਨ ਆ ਗਿਆ ਵੀ ਤੂੰ ਇਹਦੇ ਮਗਰ ਕਿਉਂ ਜਾਂਦਾ, ਵੀ ਮੈਨੂੰ ਉਹ ਮੁੰਡੇ ਨੇ ਕਿਤੇ ਇਹਨਾਂ ਜਿੱਦਾਂ ਚਿੱਟਾ ਚੁੱਟਾ ਇਹ ਵੇਚਦੇ ਤੇ ਕੋਈ ਇਹਨਾਂ ਨੇ ਦਿੱਤੀ ਹੋਊਗੀ, ਪੁਲਿਸ ਨੂੰ ਇਤਲਾਹ ਦਿੱਤੀ ਹੋਣੀ ਆ। ਉਹਨਾਂ ਨੇ ਇਹੀ ਗੱਲ ਕੀਤੀ ਵੀ ਤੂੰ ਪੁਲਿਸ ਨੂੰ ਕਿਉਂ ਦੱਸਿਆ? ਅਸੀਂ ਤਾਂ ਖੁਦ ਇਸ ਚੀਜ਼ ਦੇ ਖਿਲਾਫ ਹਾਂ ਚਿੱਟੇ ਦੇ। ਉਹ ਮੁੰਡਾ ਵੀ ਚਿੱਟੇ ਦੇ ਖਿਲਾਫ ਸੀਗਾ ਜਿਹੜਾ ਮੁੰਡਾ ਇਹਨਾਂ ਨੇ ਵੱਢਿਆ। ਇਹਨਾਂ ਨੇ ਇਹ ਗੱਲ ਹੀ ਕੀਤੀ ਵੀ ਤੂੰ ਸਾਡੀ ਪੁਲਿਸ ਨੂੰ ਮਤਲਬ ਕਿ ਇਤਲਾਹ ਕਿਉਂ ਦਿੱਤੀ ਆ।
ਉਧਰ ਜਦ ਇਸ ਮਾਮਲੇ 'ਚ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ, ਸਵਾਲ ਪੁੱਛਿਆ ਗਿਆ ਕਿ ਇਸ ਖੂਨੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਬਦਮਾਸ਼ ਸ਼ਰੇਆਮ ਗਲੀਆਂ 'ਚ ਅਜੇ ਵੀ ਬਾਹਰ ਕਿਵੇਂ ਘੁੰਮ ਰਹੇ ਨੇ, ਤਾਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਵੱਲੋਂ ਕੀ ਬਿਆਨ ਦਿੱਤੇ ਗਏ, ਉਹ ਵੀ ਸੁਣ ਲਓ।
ਪੁਲਿਸ ਵੱਲੋਂ FIR lodge ਹੈ ਤੇ ਇੱਕ ਦੋਸ਼ੀ ਇਹ 'ਚ ਗ੍ਰਿਫਤਾਰ ਕਰ ਲਿਆ। ਸਖਤੀ ਨਾਲ ਪੇਸ਼ ਆਵਾਂਗੇ ਜਿਹੜੇ ਗੁੰਡੇ ਅਨਸਰ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਗੇ।
ਕਿੰਨੇ ਕੁ ਸਰ ਬੰਦੇ ਜਿਹੜੇ ਹਾਲੇ ਤੱਕ ਅਰੈਸਟ ਕੀਤੇ ਹੋਏ ਆ?
ਇੱਕ ਬੰਦਾ ਅਰੈਸਟ ਕੀਤਾ ਇਸ 'ਚ ਫਿਲਹਾਲ ਨਹੀਂ ਹੋਇਆ ਕੋਈ।
ਨਹੀਂ, ਹਾਲੇ ਤੱਕ ਤੇ ਦੋਸ਼ੀ ਜਿਹੜੇ ਆ ਸ਼ਰੇਆਮ ਘੁੰਮਣ ਡਏ ਆ।
ਕੋਈ ਨਹੀਂ, ਫੜ ਲੈਂਦੇ, ਅਰੈਸਟ ਕਰ ਲੈਂਦੇ ਉਹਨੂੰ।
ਗੁੰਡਾਗਰਦੀ ਦੀ ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਲੋਕਾਂ 'ਚ ਸਹਿਮ ਦਾ ਮਾਹੌਲ ਹੈ। ਇਸ ਵਾਰਦਾਤ ਤੋਂ ਬਾਅਦ ਵੱਡੇ ਸਵਾਲ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਵੀ ਖੜੇ ਹੋਣੇ ਲਾਜ਼ਮੀ ਨੇ, ਕਿਉਂਕਿ ਸਰਕਾਰ, ਪ੍ਰਸ਼ਾਸਨ ਨਸ਼ਾ ਤਸਕਰਾਂ, ਮਾੜੇ ਅਨਸਰਾਂ ਖਿਲਾਫ ਕੋਈ ਕਾਰਵਾਈ ਕਰਦੀ ਵਿਖਾਈ ਨਹੀਂ ਦਿੰਦੀ। ਜੇਕਰ ਕੋਈ ਕਾਰਵਾਈ ਕੀਤੀ ਹੁੰਦੀ ਤਾਂ ਸ਼ਾਇਦ ਇਸ ਨੌਜਵਾਨ ਦਾ ਹਸ਼ਰ ਨਾ ਹੋਇਆ ਹੁੰਦਾ। ਆਖਰ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸੋ। ਫਿਲਹਾਲ ਹਸਪਤਾਲ 'ਚ ਪਏ ਇਸ ਨੌਜਵਾਨ ਵੱਲੋਂ ਮਾਨ ਸਰਕਾਰ ਤੇ ਪੰਜਾਬ ਦੇ ਡੀਜੀਪੀ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। PTC News ਦੇ ਲਈ Kapurthala ਤੋਂ ਚਰਨਜੀਤ ਸਿੰਘ ਦੀ ਰਿਪੋਰਟ।